ਸਵਾਗਤ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਦਾ ਤੁਹਾਡੇ ਆਪਣੇ YouTube ਚੈਨਲ ਅਤੇ Facebook page Mour farming TV ਤੇ। ਅੱਜ ਆਪਾਂ ਤੁਹਾਡੇ ਲਈ ਵਿਕਾਊ ਗਾਂ ਲੈ ਕੇ ਹਾਜ਼ਰ ਹੋਏ ਹਾਂ। ਇਹ ਗਾਂ ਤੀਜੇ ਸੂਏ। ਇਹ ਗਾਂ ਖੜੀ ਹੈ ਪਿੰਡ ਮੌੜ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੋ ਵੀਰ Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਓ ਤੇ ਜੋ YouTube ਤੇ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਐਚ ਐਫ ਨਸਲ ਦੀ ਗਾਂ, ਪਿਛਲੇ ਸੂਏ ਗਾਂ ਦਾ ਜੋ ਦੁੱਧ ਸੀ ਉਹ ਸੀ 24 ਲੀਟਰ ਪਲੱਸ। ਬਾਕੀ ਗਾਂ ਪੂਰੀ ਸ਼ਾਂਤ ਸੁਭਾਅ ਦੀ ਗਾਂ, ਥਣ ਵੀ ਚੰਗਾ ਲੱਗਿਆ ਗਾਂ ਦੇ, ਮੁੱਠੀ ਵਾਲਾ ਥਣ, ਹਵਾਨਾ ਚੰਗਾ ਗਾਂ ਦਾ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ, ਜਿਸ ਕਿਸੇ ਵੀਰ ਨੇ ਗਾਂ ਖਰੀਦਣੀ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਹੋਰ ਵੀ ਜਾਣਕਾਰੀ ਗਾਂ ਬਾਰੇ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ।